ਨਹਿਰੀ ਵਿਭਾਗ ਮੁਰਦਾਬਾਦ, ਨਹਿਰੀ ਵਿਭਾਗ ਮੁਰਦਾਬਾਦ।
ਇਸ ਵੇਲੇ ਆਪਾਂ ਪਠਾਨਕੋਟ ਦੇ ਲਾਡੋਚੱਕ ਇਲਾਕੇ ਦੇ ਵਿੱਚ ਮੌਜੂਦ ਹੈਗੇ ਹਾਂ। ਸਭ ਤੋਂ ਪਹਿਲਾਂ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਾਫੀ ਲੋਕ ਜਿਹੜੇ ਇੱਥੇ ਇਕੱਠੇ ਹੋਏ ਨੇ। ਉਹਨਾਂ ਦਾ ਕਹਿਣਾ ਹੈ ਕਿ ਇਹ ਜਿਹੜੀ ਨਹਿਰ ਹੈਗੀ ਹੈ, ਇਹ ਨਹਿਰ ਦੀ ਸਫਾਈ ਪਿਛਲੇ ਚਾਲੀ ਸਾਲ ਤੋਂ ਨਹੀਂ ਹੋਈ, ਜਿਸ ਦੇ ਚਲਦਿਆਂ ਕਾਫੀ ਨੁਕਸਾਨ ਜਦੋਂ ਹੜ੍ਹ ਆਇਆ ਤਾਂ ਲੋਕਾਂ ਦਾ ਹੋਇਆ ਤੇ ਇਸ ਇਲਾਕੇ ਦੇ ਵਿੱਚ ਗੁੱਜਰ ਸਮੁਦਾਇ ਦੇ ਲੋਕਾਂ ਦਾ ਵੀ ਕਾਫੀ ਨੁਕਸਾਨ ਹੋਇਆ। ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਚਲਾ ਗਿਆ, ਲੋਕਾਂ ਦਾ ਜਿਹੜਾ ਤੂੜੀ ਔਰ ਰਾਸ਼ਨ, ਉਹ ਸਾਰਾ ਸਮਾਨ ਜਿਹੜਾ ਉਹ ਰੁੜ ਚੁੱਕਿਆ। ਲੋਕਾਂ ਨੂੰ ਕਾਫੀ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਇਸੇ ਨਹਿਰ ਦੀ ਵਜ੍ਹਾ ਕਰਕੇ ਦੱਸਿਆ ਜਾ ਰਿਹਾ ਕਿ D C Pathankot office, S S P office, court complex ਵੀ ਡੁੱਬ ਚੁੱਕਿਆ ਸੀਗਾ। ਸਥਾਨਕ ਲੋਕਾਂ ਨੇ ਪ੍ਰਸ਼ਾਸਨ ਅੱਗੇ ਮੰਗ ਕੀਤੀ ਹੈ ਕਿ ਇਸ ਨਹਿਰ ਦੀ ਸਫਾਈ ਜਿਹੜੀ ਹੈ ਟਾਈਮ ਟੂ ਟਾਈਮ ਕਰਾਈ ਜਾਵੇ ਤੇ ਜਿਹੜੇ ਬੰਨ ਟੁੱਟੇ ਨੇ ਉਹ ਬੰਨ ਵੀ ਬਣਾਏ ਜਾਣ ਤਾਂ ਕਿ ਲੋਕਾਂ ਨੂੰ ਰਾਹਤ ਦੀ ਸਾਹ ਮਿਲ ਸਕੇ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਸਥਾਨਕ ਲੋਕਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਵੱਡੀ ਸਮੱਸਿਆ ਦੇ ਬਾਰੇ।
ਸਰ, ਮੈਂ ਬੱਚੇ ਮੇਰੇ ਛੋਟੇ ਛੋਟੇ ਹੈ, ਮੇਰੇ ਘਰ ਵਾਲੇ ਹੈ ਨਹੀਂ, ਠੀਕ ਹੈ। ਉਸ ਦਿਨ ਜਿਸ ਦਿਨ ਪਾਣੀ ਆਇਆ ਸੀ, ਸਾਰੇ ਚੱਲ ਗਏ ਉਧਰ, ਦੌੜ ਗਏ। ਤਿੰਨ ਦਿਨ ਅਸੀਂ ਰੋਟੀ ਨਹੀਂ ਖਾਧੀ, ਚੁੱਲ੍ਹੇ ਅੱਗ ਨਹੀਂ ਬਲੀ। ਡੰਗਰਾਂ ਦੀ ਸ਼ੈੱਡ ਹੈ, ਉਹ ਵੀ ਸਾਰੀ ਪੂਰੀ ਕੰਧ ਫਟ ਗਈ ਪਾਣੀ ਨਾਲ ਪਿੱਛੋਂ ਸਾਰੀ। ਛੋਟੇ ਛੋਟੇ ਬੱਚੇ ਨਾ ਹੀ ਸਕੂਲ ਜਾ ਸਕਦੇ ਨਾ ਕੁਛ। ਸਾਰਾ ਰਸਤਾ ਸਾਰਾ ਸਾਡਾ ਗੰਦਾ ਹੋ ਗਿਆ ਦਾ। ਇੰਨੇ ਇੰਨੇ ਦੇਖੋ ਕੱਪੜੇ, ਹਾਲਾਤ ਦੇਖੋ ਸਾਡੇ ਬੱਚਿਆਂ ਦੇ ਹਾਲਾਤ ਦੇਖੋ। ਸਾਡਾ ਵਾ ਸਾਡੇ ਅੱਗੇ ਇਹੀ ਬੇਨਤੀ ਹੈ ਕਿ ਸਾਡੀ ਸਫਾਈ ਕਰੋ, ਨਹਿਰ ਦੀ। ਨਹਿਰ ਸਾਡੀ ਠੀਕ ਕਰੋ, ਸਾਡਾ ਸਾਡੀ ਵੀ ਜੂਨ ਸੁਧਰ ਜੇ, ਬਸ ਇਹੋ ਹੀ ਮੰਗ ਹੈ ਸਾਡੀ।
ਤੇ ਕੀ ਨੁਕਸਾਨ ਹੋਇਆ ਸੀ?
ਸਾਡੇ ਨੁਕਸਾਨ, ਸਾਡੀ ਤੂੜੀਆਂ ਖਰਾਬ ਹੋ ਗਈ। ਤੂੜੀ ਲਾਈ ਸੀ ਸ਼ੈੱਡ ਦੇ ਅੰਦਰ, ਸਾਰੀ ਖਰਾਬ ਹੋ ਗਈ ਹੈ। ਪਰਾਲੀ ਲਾਈ ਸੁੱਕਾ ਜਿਹੜਾ, ਉਹ ਖਰਾਬ ਹੋ ਗਿਆ। ਕੱਪੜੇ ਨਾ ਜਿਹੜਾ ਪੰਡੋਲੇ ਅੰਦਰ ਰੱਖੀ, ਭਰ ਗਏ, ਡਰਮ ਰੱਖੀ ਤੂੜੀ ਦੇ ਦਾਣਿਆਂ ਦੇ, ਸਾਰੇ ਖਰਾਬ ਹੋ ਗਏ। ਪਾਣੀ ਰਾਤ ਨੂੰ ਸਾਡੇ ਇੰਨਾ ਇੰਨਾ ਪਾਣੀ ਚੜ ਗਿਆ। ਅਸੀਂ ਫਿਰ ਆਪਣੇ ਡੰਗਰਾਂ ਨੂੰ ਲੈ ਗਏ ਸੇਫ ਜਗ੍ਹਾ 'ਚ। ਫਿਰ ਪਿੰਡ ਦੇ ਨੇ ਲੈ ਕੇ ਆਖਣ ਲੱਗੇ ਵੀ ਤੁਸੀਂ ਮੜੀਆਂ 'ਚ ਲੈ ਜਾਓ ਡੰਗਰਾਂ ਨੂੰ, ਉੱਥੇ ਉੱਚੀ ਜਗ੍ਹਾ, ਉੱਥੇ ਲੈ ਜਾਓ ਸੇਫ ਜਗ੍ਹਾ। ਸਾਡੇ ਬੱਚੇ ਬੜੇ ਪਰੇਸ਼ਾਨ ਹੋਏ, ਪਰਿਵਾਰ ਸਾਰਾ ਸਾਡਾ ਹੀ ਪਰੇਸ਼ਾਨ। ਸਾਡੇ ਤਿੰਨ ਜਗ੍ਹਾ ਤੋਂ ਨਹਿਰ ਟੁੱਟੀ ਉਸ ਰਾਤ ਨੂੰ।
ਕਿੰਨੀ ਦੇਰ ਪਹਿਲਾਂ ਸਫਾਈ ਹੋਈ ਹੈ ਨਹਿਰ ਦੀ?
ਹੋਈ ਨਹੀਂ ਅਦੇ ਸਾਡੇ ਹੋਈ।
ਕਿੰਨੇ ਚਿਰ ਹੋ ਗਿਆ, ਦੱਸਿਓ।
ਇਹ ਘੱਟ ਤੋਂ ਘੱਟ ਚਾਲੀ ਸਾਲ ਤੋਂ ਮ- ਮ- ਉਰੇ ਸਫਾਈ ਨਹੀਂ ਕੀਤੀ ਇਹਨਾਂ ਨੇ। ਅਸੀਂ ਇੱਥੇ ਰਹਿੰਦੇ ਚਾਲੀ ਸਾਲ ਤੋਂ ਬ- ਪਹਿਲੇ ਤਾਂ ਅਸੀਂ ਇੱਥੇ ਰਹਿ ਰਹੇ ਹਾਂ। ਅਸੀਂ ਦੇਖਦੇ ਪਏ ਚਾਲੀ ਸਾਲ ਤੋਂ ਉਰੇ ਕੋਈ ਸਫਾਈ, ਕੋਈ ਕੁਛ ਨਹੀਂ, ਕੋਈ ਮ- ਨਹੀਂ ਆਉਂਦੇ। ਜਿਹੜੇ ਆਂਦੇ, ਲੇਬਰ ਆਂਦੀ ਹੈ, ਮਿੱਟੀ ਮਾੜੀ ਮੋਟੀ ਪਾਉਂਦੀ ਹੈ ਲੇਬਰ, ਆ ਕੇ ਤੇ ਬ- ਉਹ ਬੇਲਦਾਰ ਚੱਲ ਜਾਂਦੇ ਮੁੜ ਕੇ ਦੇਖ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਇਹ ਮੰਗਦੇ ਆਪਣੀ ਨਹਿਰ ਦੀ ਸਫਾਈ ਹੋ ਜਾਏ ਮਹਾਰਾਜ, ਤੇ ਸਾਡਾ ਇਹ ਇਹ ਇੱਥੇ ਬੰਨ ਵੱਜ ਜਾ, ਮਿੱਟੀ ਪਾ ਦਿਓ। ਇਹੋ ਹੀ ਮਿੱਟੀ ਚੁੱਕ ਕੇ ਜਿਹੜੀ ਵਿੱਚ ਨਹਿਰ ਦੀ ਮਿੱਟੀ ਹੈਗੀ, ਇਹੋ ਚੁੱਕ ਕੇ ਪਾ ਪਾ ਦੇਣ ਤੇ ਨਹਿਰ ਬਣ ਹਾਂ।
ਹਾਂ, ਇਹ ਇਹਦੇ ਬੈਂਕ ਜਿਹੜੇ ਪੱਕੇ ਕੀਤੇ ਜਾਣ। ਤੁਹਾਡੇ ਚੈਨਲ ਦੇ ਥਰੂ ਇਹ ਵੀ ਲੋਕਾਂ ਅ, ਪ੍ਰਸ਼ਾਸਨ ਅੱਗੇ ਮੰਗ ਰੱਖਣਾ ਕਿ ਇਸ ਨਹਿਰ ਚੋਂ ਪਾਣੀ ਓਵਰਫਲੋ ਹੋਣ ਦੀ ਵਜ੍ਹਾ ਨਾਲ ਤਿੰਨ ਦਿਨ ਸਾਡਾ ਜਿਹੜਾ ਕੋਰਟ ਕੰਪਲੈਕਸ ਜਾਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਕੰਪਲੈਕਸ ਹੈ, ਉਹਦੇ ਅੰਦਰ ਪਾਣੀ ਭਰਿਆ ਰਿਹਾ, ਉੱਥੇ ਕੰਮਕਾਜ ਪ੍ਰਭਾਵਿਤ ਰਿਹਾ ਤੇ ਉਹ ਉਹ ਉਹਦੇ ਅੰਦਰ ਵੀ ਚਾਰ ਚਾਰ ਫੁੱਟ ਪਾਣੀ ਰਿਹਾ। ਇਹ ਇਹ ਜਨਾਬ ਉਹਨਾਂ ਦੀ ਨੌਲੇਜ ਹੋਣਾ ਤੁਹਾਡੀ ਚ, ਉਹ ਇਸ ਨਹਿਰ ਦੀ ਵਜ੍ਹਾ ਨਾਲ ਰਿਹਾ।
ਔਰ ਉਹ ਐਸਡੀਓ ਦੀ ਨ- ਨਲਾਇਕੀ ਨਾਲ।
ਹਾਂਜੀ ਸਰ, ਐਕਚੁਅਲੀ ਇਹ ਇਸ ਨਹਿਰ ਦੀ ਸਫਾਈ ਲਈ ਸਰਕਾਰ ਪੈਸੇ ਪੈਸੇ ਭੇਜਦੀ ਹੈ, ਲੇਕਿਨ ਅ, ਮਹਿਕਮਾ ਉਹ ਪੈਸੇ ਕਿੱਥੇ ਜਾਂਦੇ ਆ ਜੀ, ਉਹ ਤੇ ਮਹਿਕਮੇ ਨੂੰ ਪਤਾ ਹੋਏਗਾ। ਅ, ਬਚਪਨ ਤੋਂ ਦੇਖਦੇ ਆ ਰਹੇ ਹਾਂ ਕਿ ਇਹਦੀ ਕਦੀ ਸਫਾਈ ਨਹੀਂ ਹੋਈ, ਠੀਕ ਹੈ। ਸਫਾਈ ਨਾ ਹੋਣ ਕਰਕੇ ਤਿੰਨ ਵਾਰ ਰਘੁਨਾਥ ਕਲੋਨੀ ਚੋਂ ਨਹਿਰ ਟੁੱਟੀ ਹੈ ਤੇ ਇਹਨਾਂ ਨੇ ਫਟਾਫਟ ਉਸ ਦਿਨ ਕਾਰਪੋਰੇਸ਼ਨ ਦੀ ਜੇਸੀਬੀ ਮੰਗਾ ਕੇ ਤੇ ਮਾੜਾ ਮੋਟਾ ਉਹਨੂੰ- ਉਹਨੂੰ ਉੱਥੋਂ ਕਵਾਲਸ਼ੀ ਕੀਤਾ ਜੀ।
ਇਹ ਲੋਕਲ ਮੁੰਡਿਆਂ ਨੇ ਵੀ ਆਪਣੀ ਜੇਸੀਬੀ
ਉਹਦੇ ਉਹ- ਉਹਦੇ ਉਹਦੇ ਬਾਅਦ ਅਹ, ਤਰੇਈ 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 ਤਰੀਕ ਸਰ, ਤਰੇਈ ਤਰੀਕ ਨੂੰ ਅਹ, ਦੁਬਾਰਾ ਨਹਿਰ ਟੁੱਟੀ, ਜਿਹੜੇ ਪਾਣੀ ਆ ਗਿਆ, ਅਫਸਰ ਸਾਹਿਬਾਨ ਵੀ ਆਏ, ਐਸਡੀਓ ਵੀ ਆਏ, ਲੇਕਿਨ ਉਹ ਬਸ ਅ, ਅ, ਇੱਥੋਂ ਜਾ ਕੇ ਫੇਰਾ ਮਾਰ ਕੇ ਚੱਲ ਗਏ, ਕੋਈ ਇੱਥੇ ਨਹੀਂ ਆਇਆ ਜੀ।
ਕਰੀ ਜੇਸੀਬੀ।
ਔਰ ਅ, ਪ੍ਰਸ਼ਾਸਨ ਅੱਗੇ ਮੰਗ ਕਰਨੇ ਆ, ਇੱਕ ਤੇ ਨਹਿਰ ਦੇ ਇਹ ਜਿਹੜੇ ਬੰਨ ਹੈ ਪੱਕੇ ਕੀਤੇ ਜਾਣ ਔਰ ਉਹਦੇ ਬਾਅਦ ਜਿਹੜੀ ਫਾਲਤੂ ਮਿੱਟੀ ਹੈ ਉਹ ਸਕੂਲ ਦੀ ਗਰਾਊਂਡ, ਜਿਹੜੀ ਬੱਚਿਆਂ ਦੀ ਗਰਾਊਂਡ ਹੈ, ਉੱਥੇ ਪਾ ਕੇ ਤਾਂ ਕਿ ਗਰਾਊਂਡ ਬਣ ਜੇ।
ਪ੍ਰੋਟੈਸਟ ਕੀਤਾ ਜਾ ਰਿਹਾ, ਕੀ ਹੈਗਾ ਮਾਮਲਾ?
ਇਹ ਪ੍ਰੋਟੈਸਟ ਜੀ, ਇਹ- ਇਹ ਫਰੀਦਾ ਨਗਰ ਫੀਡਰ ਹੈ, ਜਿਹੜੀ ਨਹਿਰ ਹੈ ਜਿਹਨੂੰ ਜਿਹੜੀ ਸਾਡੇ ਕੋਰਟ ਕੰਪਲੈਕਸ ਦੇ ਲਾਗੋਂ ਲੰਘ ਕੇ ਤੇ ਇੱਧਰ ਨੂੰ ਆਉਂਦੀ ਹੈ ਰਘੁਨਾਥ ਕਲੋਨੀ ਨੂੰ, ਫਿਰ ਲਾਡੋ ਚੱਕ ਨੂੰ, ਫਿਰ ਅੱਗੇ ਕੋਠੀ ਪੰਡਤਾਂ ਵਾਲੇ ਪਾਸੇ ਫਰੀਦਾ ਨਗਰ ਨੂੰ ਜਾਂਦੀ ਹੈ।
ਹਾਂਜੀ ਹਾਂਜੀ।
ਇਹ ਉਹ ਅ, ਇਹਨੂੰ ਘੱਟੋ ਘੱਟ ਚਾਲੀ ਸਾਲ ਤੋਂ ਇਹਦੀ ਕੋਈ ਡੀਸਿਲਟਿੰਗ ਨਹੀਂ ਕੀਤੀ ਗਈ। ਹੁਣ ਐਮਰਜੈਂਸੀ 'ਚ ਜੇ ਚਲੋ ਪਾਣੀ ਛੱਡਣ ਦੀ ਜ਼ਰੂਰਤ ਵੀ ਪਈ ਹੈ, ਠੀਕ ਹੈ, ਅ, ਪ੍ਰਾਕ੍ਰਿਤਿਕ ਆਪਦਾ ਹੀ, ਪਾਣੀ ਛੱਡਣਾ ਹੀ ਪੈਣਾ ਸੀ, ਡੈਮ ਤੇ ਅ, ਅਸੀਂ ਰਿਸਕ ਚ ਨਹੀਂ ਲੈ ਸਕਦੇ, ਲੇਕਿਨ ਇਹਦੇ ਚ ਡੀਸਿਲਟਿੰਗ ਨਾ ਹੋਣ ਦੀ ਵਜ੍ਹਾ ਨਾਲ ਇਹਦਾ ਪਾਣੀ ਸਾਰਾ ਜਿਹੜਾ ਨਾਲ ਲੱਗਦੀਆਂ ਅ, ਪਿੰਡਾਂ 'ਚ ਤੇ ਉਹ ਕਲੋਨੀਆਂ 'ਚ ਵੜ ਗਿਆ।
ਕਲੋਨੀ ਗਿਆ, ਸਾਡੇ ਘਰਾਂ 'ਚ ਚਲ ਗਿਆ।
ਤੇ ਇਹ ਜਿਹੜੇ ਗੁੱਜਰਾਂ ਦੇ ਡੇਰੇ ਆ, ਇਹਨਾਂ ਦੇ ਵਿਚਾਰਿਆਂ ਦੇ ਅ, ਅਨਾਜ ਤੇ ਕੱਪੜੇ ਤੇ ਹੋਰ ਤੇ ਉਹ ਸਾ- ਅ, ਜਿਹੜਾ ਉਹ ਸਾਰਾ ਅ, ਰੁੜ ਗਿਆ।
ਕੱਪੜੇ, ਸਾਡੀ ਪਰਾਲੀ, ਤੂੜੀ ਜਿਹੜਾ ਸਾਰਾ ਖਤਮ ਹੋ ਗਿਆ।
ਤੇ ਸਾਡੀ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਜੇ ਡੀਸਿਲਟਿੰਗ ਮਾਈਨਿੰਗ ਮਟੀਰੀਅਲ ਵਾਲੀ ਜਗ੍ਹਾ ਤੋਂ ਕਰਾ ਅ, ਕਰਾਉਣ ਚ ਇੰਟਰਸਟ ਰੱਖਦਾ ਪ੍ਰਸ਼ਾਸਨ, ਤੇ ਇਹ ਜਿਹਦੇ ਚ ਮ- ਮਿੱਟੀ ਘੱਟਾ ਜਾਂ ਹੋਰ ਜੰਗਲੀ ਬੂਟੀ ਉੱਗੀ ਦੀ ਹੈ, ਇਹਨੂੰ ਵੀ ਸਾਫ਼ ਕਰਾਇਆ ਜਾਏ ਤਾਂ ਜੋ ਐਮਰਜੈਂਸੀ 'ਚ ਜੇ ਇੱਥੇ ਪਾਣੀ ਛੱਡਣਾ ਵੀ ਪੈਂਦਾ ਤੇ ਅ, ਜਿਹੜਾ ਨਾ ਲੋਕਾਂ ਦਾ ਜਾਨੀ ਮਾਲੀ ਨੁਕਸਾਨ ਜਿਹੜਾ ਨਾ ਹੋਵੇ।
ਕਿੰਨੇ ਘਰ ਪ੍ਰਭਾਵਿਤ ਹੋਏ ਇਹੋ ਜਿਹੇ?
ਇਹ ਘੱਟੋ ਘੱਟ ਡੇਢ ਦੋ ਸੌ ਘਰ ਜਿਹੜਾ ਹੈ ਇਹਦੇ ਚ ਨਾਲ ਪ੍ਰਭਾਵਿਤ ਹੋਇਆ।
ਡੇਢ ਦੋ ਸੌ।
ਉਹ ਉਸ ਦਿਨ ਸਾਰੇ ਘਰਾਂ 'ਚ ਘੱਟੋ ਘੱਟ ਚਾਰ ਚਾਰ ਫੁੱਟ ਪਾਣੀ ਸੀਗਾ, ਹੁਣ ਘਟ ਗਿਆ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਬੜਾ ਨੁਕਸਾਨ ਹੋਇਆ, ਰਾਸ਼ਨ ਰੂਸ਼ਨ ਗਿੱਲਾ ਹੋ ਗਿਆ, ਅੰਦਰ ਪਾਣੀ ਚੱਲ ਗਿਆ ਤਾਂ ਬੜਾ ਹੀ ਬੁਰਾ ਹਾਲ ਹੈ। ਸਾਡੇ ਕੱਪੜੇ ਨਹੀਂ ਰਹੇ, ਜਿਹੜਾ ਮੱਝਾਂ ਵਾਸਤੇ ਤੂੜੀ ਤਾੜੀ ਸਾਰੀ ਗਿੱਲੀ ਹੋ ਗਈ ਸੀ। ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ?
ਕੋਈ ਨਹੀਂ, ਹੁਣ ਤੁਹਾਡੇ ਤੁਸੀਂ ਦੇਖ ਲਿਓ ਖਰਚਾ ਪਾਣੀ ਜੋ ਦੇਣਾ ਸਾਡੇ।
ਮੰਗ ਇਹ ਸਾਡੀ ਸਾਡੀ।